ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਵੇਂ ਸਾਲ ਨੂੰ ਜੀ ਆਇਆਂ ਆਖਦੇ ਹੋਏ ਫੁੱਟਬਾਲ ਟੀਮ ਨੰਗਲ ਜੱਟਾਂ ਦੇ ਪਲੇਅਰ ਇੱਕ ਛੋਟੀ ਜਿਹੀ ਧਾਰਨਾ ਲੈ ਕੇ ਆਪ ਜੀ ਦੇ ਚਰਨਾਂ 'ਚ ਪੇਸ਼ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹੋਣ ਵਧਾਈਆਂ ਜੀ, ਆ ਗਿਆ ਨਵਾਂ ਸਾਲ, ਹੋਣ ਵਧਾਈਆਂ ਜੀ, ਆ ਗਿਆ ਨਵਾਂ ਸਾਲ, ਹੋਣ ਵਧਾਈਆਂ ਜੀ। ਨਵੇਂ ਸਾਲ ਤੇ ਕਿਰਪਾ ਕਰਨਗੇ, ਨਵੇਂ ਸਾਲ ਤੇ ਕਿਰਪਾ ਕਰਨਗੇ ਮੇਰੇ ਸਤਿਗੁਰ ਕਲਗੀਧਰ, ਹੋਣ ਵਧਾਈਆਂ ਜੀ। ਆ ਗਿਆ ਨਵਾਂ ਸਾਲ, ਹੋਣ ਵਧਾਈਆਂ ਜੀ, ਆ ਗਿਆ ਨਵਾਂ ਸਾਲ, ਹੋਣ ਵਧਾਈਆਂ ਜੀ। 1 ਜਨਵਰੀ ਨਵੇਂ ਸਾਲ ਨੂੰ ਜੋ ਵੀ ਦਰ ਤੇ ਆਉਂਦਾ, 1 ਜਨਵਰੀ ਨਵੇਂ ਸਾਲ ਨੂੰ ਜੋ ਵੀ ਦਰ ਤੇ ਆਉਂਦਾ, ਉਸ ਦਾ ਬੇੜਾ ਭਵ ਸਾਗਰ ਤੋਂ ਆਪੇ ਹੀ ਤਰ ਜਾਂਦਾ, ਉਸ ਦਾ ਬੇੜਾ ਭਵ ਸਾਗਰ ਤੋਂ ਆਪੇ ਹੀ ਤਰ ਜਾਂਦਾ। ਸਭ ਦੀਆਂ ਝੋਲੀਆਂ ਖੈਰਾਂ ਪਾਉਂਦੇ, ਸਭ ਦੀਆਂ ਝੋਲੀਆਂ ਖੈਰਾਂ ਪਾਉਂਦੇ, ਕਰਦੇ ਮਾਲੋ ਮਾਲ, ਹੋਣ ਵਧਾਈਆਂ ਜੀ। ਆ ਗਿਆ ਨਵਾਂ ਸਾਲ, ਹੋਣ ਵਧਾਈਆਂ ਜੀ, ਆ ਗਿਆ ਨਵਾਂ ਸਾਲ, ਹੋਣ ਵਧਾਈਆਂ ਜੀ। ਨਵੇਂ ਸਾਲ ਤੇ ਕਿਰਪਾ ਕਰਨਗੇ, ਨਵੇਂ ਸਾਲ ਤੇ ਕਿਰਪਾ ਕਰਨਗੇ ਮੇਰੇ ਸਤਿਗੁਰ ਕਲਗੀਧਰ, ਹੋਣ ਵਧਾਈਆਂ ਜੀ। ਆ ਗਿਆ ਨਵਾਂ ਸਾਲ, ਹੋਣ ਵਧਾਈਆਂ ਜੀ, ਆ ਗਿਆ ਨਵਾਂ ਸਾਲ, ਹੋਣ ਵਧਾਈਆਂ ਜੀ। ਸਤਿਗੁਰ ਜੀ ਦੇ ਲੇਖੇ ਲਾ ਕੇ ਪਿਛਲਾ ਸਾਲ ਬਿਤਾਇਆ, ਸਤਿਗੁਰ ਜੀ ਦੇ ਲੇਖੇ ਲਾ ਕੇ ਪਿਛਲਾ ਸਾਲ ਬਿਤਾਇਆ। ਹਰ ਪਲ ਸਾਡੇ ਨਾਲ ਰਹੇ ਨੇ, ਖੂਬ ਹੈ ਸਾਥ ਨਿਭਾਇਆ। ਹਰ ਪਲ ਸਾਡੇ ਨਾਲ ਰਹੇ ਨੇ, ਖੂਬ ਹੈ ਸਾਥ ਨਿਭਾਇਆ। ਸਤਿਗੁਰ ਸਾਨੂੰ ਆਪ ਸੰਭਾਲੇ, ਸਤਿਗੁਰ ਸਾਨੂੰ ਆਪ ਸੰਭਾਲੇ, ਦੁੱਖ ਵੀ ਦਿੰਦੇ ਟਾਲ, ਹੋਣ ਵਧਾਈਆਂ ਜੀ। ਆ ਗਿਆ ਨਵਾਂ ਸਾਲ, ਹੋਣ ਵਧਾਈਆਂ ਜੀ, ਆ ਗਿਆ ਨਵਾਂ ਸਾਲ, ਹੋਣ ਵਧਾਈਆਂ ਜੀ। ਖੁਸ਼ੀਆਂ ਵਾਲਾ ਦਿਨ ਅੱਜ ਆਇਆ, ਰੌਣਕਾਂ ਸਭ ਨੇ ਲਾਈਆਂ। ਖੁਸ਼ੀਆਂ ਵਾਲਾ ਦਿਨ ਅੱਜ ਆਇਆ, ਰੌਣਕਾਂ ਸਭ ਨੇ ਲਾਈਆਂ। ਅੱਜ ਹੈ ਸਾਰੀਆਂ ਸੰਗਤਾਂ ਜੀ ਨੂੰ ਲੱਖ ਲੱਖ ਹੋਣ ਵਧਾਈਆਂ। ਅੱਜ ਹੈ ਸਾਰੀਆਂ ਸੰਗਤਾਂ ਜੀ ਨੂੰ ਲੱਖ ਲੱਖ ਹੋਣ ਵਧਾਈਆਂ। ਸੰਗਤਾਂ ਉੱਤੇ ਕਿਰਪਾ ਕਰਕੇ, ਸੰਗਤਾਂ ਉੱਤੇ ਕਿਰਪਾ ਕਰਕੇ ਕਰ ਦੋ ਮਾਲੋ ਮਾਲ, ਹੋਣ ਵਧਾਈਆਂ ਜੀ। ਆ ਗਿਆ ਨਵਾਂ ਸਾਲ, ਹੋਣ ਵਧਾਈਆਂ ਜੀ, ਆ ਗਿਆ ਨਵਾਂ ਸਾਲ, ਹੋਣ ਵਧਾਈਆਂ ਜੀ। ਨਵੇਂ ਸਾਲ ਤੇ ਕਿਰਪਾ ਕਰਨਗੇ, ਨਵੇਂ ਸਾਲ ਤੇ ਕਿਰਪਾ ਕਰਨਗੇ ਮੇਰੇ ਸਤਿਗੁਰ ਕਲਗੀਧਰ, ਹੋਣ ਵਧਾਈਆਂ ਜੀ। ਆ ਗਿਆ ਨਵਾਂ ਸਾਲ, ਹੋਣ ਵਧਾਈਆਂ ਜੀ, ਆ ਗਿਆ ਨਵਾਂ ਸਾਲ, ਹੋਣ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।